ਸੋ ਜੀ ਉਹ ਮੇਰਾ ਨਾਮ ਅਰਨਵ ਦਵਾਲਾ ਦਾ ਜੀ ਐਮ ਐਲ اے ਸ਼੍ਰੀ ਕੈਸੂ ਸਾਡੇ ਵਜੋਂ ਕਿਤੇ ਨੂੰ ਬਹੁਤ ਮਾਣ ਖੋਹਤਾ ਨਾ ਉਹਨਾਂ ਦਾ ਪਰ ਦੀ ਤਾਜੀ ਸਾਡੇ ਅ ਅੱਜ ਇਹ ਜਿਹੜਾ ਚੌਕ ਸਾਡੇ ਬਟਾਲੇ ਨੂੰ ਸਮਰਪਿਤ ਹੈ ਕਿਉਂਕਿ ਬੜੀ ਇਹਨੂੰ شدت ਤੇ ਬੜੀ ਰੀਜਨ ਆ ਇਹ ਚੌਕ ਨੂੰ ਤਿਆਰ ਕੀਤਾ ਗਿਆ ਸੋ ਮੈਂ ਅ ਦਿਲ ਦੀ ਗਹਿਰਾਈ ਤੋਂ ਇੱਕ ਇੱਕ ਇੱਥੇ ਜਿੰਨੇ ਕੰਮ ਕੀਤਾ ਉਹਦਾ ਵੀ ਧੰਨਵਾਦ ਹੈ ਸਾਡੇ ਐਕਸ਼ਨ ਸਾਹਿਬ ਪੀ ਡਬਲਯੂ ਡੀ ਨਰਮਲ ਜੀ ਇਹਨਾਂ ਦਾ ਵੀ ਧੰਨਵਾਦ ਹੈ ਐਸ ਡੀਓ ਸਾਹਿਬ ਦਾ ਵੀ ਧੰਨਵਾਦ ਹੈ ਔਰ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਨੂੰ ਸਾਰਿਆ ਅੱਜ ਇਹ ਪਟਾਲੇ ਦਾ ਮੈਂ ਕਹਿ ਸਕਦਾ ਦਿਲ ਜਿਹਨੂੰ ਆਪਾਂ ਦਿਲ ਕਹਿੰਦੇ ਸੀ ਇਹ ਹਾਰਡ ਹੈ ਔਰ ਅੱਜ ਇਸ ਵਾਕਿਆ ਹੀ ਦਿਲ ਦੀ ਜਿਹੜੀ ਚਮਕ ਹੈ ਪਟਾਲੇ ਦੀ ਆ ਮੈਂ ਦੇਖ ਰਿਹਾ ਸੀ ਆ ਉਦਘਾਟਨ ਤੇ ਅੱਜ ਹੋਇਆ ਪਰ ਇਹਦੀਆਂ ਜਿਹੜੀਆਂ ਰੀਲਾਂ ਨੇ ਫੋਟੋਆਂ ਨੇ ਉਹ ਅੱਜ ਤੋਂ 8 ਦਿਨ ਪਹਿਲਾਂ ਹੀ ਚੱਲ ਰਹੀਆਂ ਸੀ ਕਿਉਂਕਿ ਲੋਕਾਂ ਨੂੰ ਇੱਕ ਰੀਸ ਸੀ ਆਸ ਸੀ ਇੱਕ ਗੱਲ ਮੈਂ ਕਹਿ ਸਕਦਾ ਅੱਜ ਮੈਂ ਆਇਆ ਇੱਕ ਬਜ਼ੁਰਗ ਮੈਨੂੰ ਮਿਲੇ ਤੇ ਰਾਤ ਚ ਘੁੱਟ ਫੜ ਕੇ ਮੈਨੂੰ ਕਹਿੰਦੇ ਵੀ ਕਿਤੇ ਕਾਕਾ ਯਾਰ ਵੋਟਾਂ ਦੇ ਬੜਾ ਚਲ ਹੋ ਗਿਆ ਸੀ ਪਾਉਂਦੇ ਆ ਪਰ ਅੱਜ ਪਤਾ ਲੱਗਾ ਵੀ ਵਾਕਿਆ ਵੀ ਵੋਟਾਂ ਪਾਉਣ ਨਾਲ ਇਹ ਵੀ ਕੁਝ ਹੋ ਸਕਦਾ ਉਹ ਕਿਉਂਕਿ ਮੈਂ ਅੱਗੇ ਵੀ ਕਿਹਾ ਮੈਂ ਕੋਈ ਐਮਐਲਏ ਨਹੀਂ ਮੈਂ ਚੌਕੀਦਾਰ ਹਾਂ ਔਰ ਲੱਗੇ ਆ ਰਾਤ ਦਿਨ ਮਿਹਨਤ ਕਰ ਰਹੇ ਆ ਬਟਾਲੇ ਦੀ ਡਿਵੈਲਪਮੈਂਟ ਕਰਨੀ ਚਾਹੁੰਦਾ ਵਾ ਔਰ ਮੈਂ ਕਰ ਰਿਹਾ ਔਰ ਮੇਰੀ ਕੋਸ਼ਿਸ਼ ਇਹ ਹੋਈ ਹੈ ਵੀ ਆਪਣੇ ਬਟਾਲੇ ਨੂੰ ਤਰੱਕੀ ਚ ਲੈ ਕੇ ਜਾਵਾਂ ਕਿਉਂਕਿ ਜਦੋਂ ਮੈਂ ਬਣ ਕੇ ਆਇਆ ਸੀ ਉਦੋਂ ਵੀ ਬਟਾਲੇ ਦੇ ਹਾਲਾਤ ਜਿਹੜੇ ਬਹੁਤ ਮਾੜੇ ਹਾਲਾਤ ਸੀ ਔਰ ਅੱਜ ਜਿਉਂ-ਜਿਉਂ ਸਮਾਂ ਬੀਤ ਗਿਆ ਲੋਕ ਆਪ ਕਹਿਣ ਲੱਗੇ ਵੀ ਨਹੀਂ ਸਾਡਾ ਬਟਾਲਾ ਤਰੱਕੀ ਦੀ ਰਾਹ ਤੇ ਆ ਔਰ ਜ਼ਰੂਰੀ ਇਹ ਨਹੀਂ ਹੁੰਦਾ ਵੀ ਆਪ ਬੋਲ ਕੇ ਕੰਮ ਦੱਸਿਏ ਅਸਲ ਕੰਮ ਉਹ ਹੁੰਦੇ ਜਿਹੜੇ ਲੋਕ ਦੱਸਣ ਔਰ ਮੈਨੂੰ ਆਸ ਹੈ ਵੀ ਭਾਵੇਂ ਕਿਉਂਕਿ ਸਿਆਸਤ ਹੈ ਬੜੀਆਂ ਇੱਥੇ ਚਾਲਾਂ ਵੀ ਚੱਲੀਆਂ ਜਾਂਦੀਆਂ ਨੇ ਜਿਤਨਾ ਹੁਣ ਸਾਡੇ ਇਸ ਚੌਂਕ ਵੱਲੋਂ ਸਾਡੇ ਲੋਕਾਂ ਨੂੰ 扑ੜਕਾਇਆ ਗਿਆ ਵੀ ਇਹ ਚੌਂਕ ਦਾ ਨਾਮ ਬਦਲਣ ਲੱਗੇ ਜੀ ਚੌਂਕ ਨੂੰ ਹੋਰ ਹੀ ਰੂਪ ਰੇਖਾ ਦੇਣ ਲੱਗੇ ਆ ਪਰ ਨਹੀਂ ਲੋਕ ਸਿਆਣੇ ਨੇ ਬਟਾਲੇ ਦੇ ਅੱਜ ਜਦੋਂ ਬਣ ਕੇ ਤਿਆਰ ਹੋਇਆ ਉਹਨਾਂ ਨੂੰ ਇਹ ਆਸ ਹੈ ਵੀ ਸਾਡਾ ਜਿਹੜਾ ਪੁੱਤ ਹੈ ਇਹ ਕਦੀ ਗਲਤ ਕੰਮ ਨਹੀਂ ਕਰੂਗਾ ਔਰ ਸਾਡੀਆਂ ਆਸਾਂ ਤੇ ਮੂਰ ਪਾਊਗਾ ਕਦੀ ਆਸਾਂ ਤੇ ਭਾਣੀ ਨਹੀਂ ਫੇਰੂਗਾ ਅੱਜ ਸੁੱਖਾ ਸਿੰਘ ਮਹਤਾਬ ਸਿੰਘ ਜਿਹੜੀ ਸਾਡੀ ਕਮੇਟੀ ਵੀ ਆ ਉਹ ਵੀ ਅੱਜ ਆਏ ਨੇ ਉਹਨਾਂ ਦਾ ਵੀ ਦਿਲ ਬਾਗੋ-ਬਾਗ ਹੋਇਆ ਵੀ ਵਾਕਿਆ ਹੀ ਇੱਕ ਜਿਹੜਾ ਮੇਨ ਸ਼ਹਿਰ ਦੇ ਅੰਦਰ ਜਿਹੜੇ ਐਂਟਰੈਂਸ ਆ ਉਹ ਇੱਕ ਐਡੀ ਖੂਬਸੂਰਤ ਬਣੀ ਆ ਔਰ ਮੈਂ ਉਹਨਾਂ ਨਾਲ ਦੇ ਨਾਲ ਆਏ ਤੇ ਵਧਾਈ ਦੇਣ ਕੀ ਦੇਣ ਹੀ ਨਾਲ ਮੈਂ ਹੁਣ ਜ਼ਿੰਮੇਵਾਰੀ ਵੀ ਲਵਾਤੀ ਆ ਇਹਨਾਂ ਦੀ ਇਹਨੂੰ ਹੁਣ ਮੇਨਟੇਨੈਂਸ ਜਿਹੜੀ ਤੁਸੀਂ ਕਰਨੀ ਆ ਸਾਨੂੰ ਵੀ ਆਪਣੀ ਸੁਸਾਇਟੀ ਚ ਪਾ ਲੋ ਬਸ ਬਸ ਇੱਥੇ ਵਧੀਆ ਫੁੱਲ ਬੂਤੇ ਲਾਓ ਇੱਥੇ ਵਧੀਆ ਤੁਹਾਨੂੰ ਕਿਉਂਕਿ ਇੱਕ ਮੇਨ ਪੁਆਇੰਟ ਹੈ ਵਾਲਾ ਜਿਹੜਾ ਦਿੱਤਾ ਇਹਨੂੰ ਵਧੀਆ ਮੇਨਟੇਨੈਂਸ ਕਰੋ ਕਿਉਂਕਿ ਇਹ ਇੱਕ ਟੀਮਵਰਕ ਹੈ ਹਰਲ ਕੇ ਕੰਮ ਹੁੰਦਾ ਹੁਣ ਇਸ ਤੋਂ ਬਾਅਦ ਇੱਕ ਮੈਂ ਗੇਟ ਜਿਹੜਾ ਵਾ ਉਹ ਵੀ ਥੋੜੇ ਦਿਨਾਂ ਦੇ ਅੰਦਰ ਅੰਦਰ ਆਪਾਂ ਜਿਹੜਾ ਜਲੰਧਰ ਰੋਡ ਤੋਂ ਜਿਹੜਾ ਗੇਟ ਜਿਹੜਾ ਵਾ ਨਾਨਕਸ਼ਹੀ ਏਪ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ ਉਹ ਵੀ ਤੁਹਾਨੂੰ ਮਿਲੂਗਾ ਔਰ ਇੱਕ ਇੱਥੇ ਪੁਰਾਣੀ ਤਸੀਲ ਸੀ ਜਿੱਥੇ ਐਥੇ ਤੁਸੀਂ ਦੇਖਿਆ ਸੀ ਵੀ ਟ੍ਰੈਫਿਕ ਦੀ ਬੜੀ ਸਮੱਸਿਆ ਹੈ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਉੱਥੇ ਵੀ ਇੱਕ ਵਧੀਆ ਆਪਾਂ ਚੌਕ ਦਵਾਂਗੇ ਕਿਉਂਕਿ ਸ਼ਹਿਰ ਨੂੰ ਸਜਾਉਣਾ ਸ਼ਹਿਰ ਨੂੰ ਸੁੰਦਰੀਕਰਨ ਬਣਾਉਣਾ ਕਿਉਂਕਿ ਇੱਥੋਂ ਸਾਡੀ ਦਿੱਖ ਦਾ ਪਤਾ ਲੱਗਦਾ ਔਰ ਰਹੀ ਗੱਲ ਹੱਲੇ ਕੰਮ ਇਹ ਨਹੀਂ ਮੈਂ ਕਹਿੰਦਾ ਵੀ ਕੰਮ ਹੋ ਗਏ ਨੇ ਕੰਮ ਹੋਣ ਵਾਲੇ ਬਹੁਤ ਨੇ ਔਰ ਜੋ-ਜੋ ਸਮਾਂ ਬੀਤਦਾ ਜਾਊਗਾ ਜੋ-ਜੋ ਸਮਾਂ ਮਿਲਦਾ ਜਾਊਗਾ ਆਪਾ ਆਪਣੇ ਬਟਾਲੇ ਦੀ ਨਿਹਾਰ ਜਿਹੜੀ ਇਹਦੀ ਚਮਕ ਜਿਹੜੀ ਹੈ ਵਧਾਉਣੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਅੱਗੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਛੋਂ ਪ੍ਰਾਪਤ ਧਰਤੀ ਆ ਅੱਗੇ ਬਟਾਲੇ ਨੂੰ ਸਾਰੇ ਜਾਣਦੇ ਨੇ ਪਰ ਜੇ ਬਾਹਰੋਂ ਸੰਗਤਾਂ ਆਉਣ ਕੱਲੋਂ ਇਹ ਨਾ ਕਹਿਣ ਵੀ ਬਟਾਲਾ ਕੀਤਨਾਂ ਦਾ ਵਾ ਇਹ ਸਾਡੇ ਇੱਕ ਇੱਕ ਬੰਦੇ ਦਾ ਫਰਜ਼ ਬਣਦਾ ਇਹ ਬਟਾਲਾ